ਸੁਲਤਾਨਪੁਰ ਲੋਧੀ ਦੇ ਪਿੰਡ ਭੈਣੀ ਹੁਸੈਨ ਖਾਨ ਦਾ ਰਹਿਣ ਵਾਲਾ ਨੌਜਵਾਨ ਵਿਨੋਦ ਸਿੰਘ ਜੋ ਕਰੀਬ 2 ਸਾਲ ਪਹਿਲਾਂ ਡੋਂਕੀ ਰਹੀ ਆਪਣੇ ਭਵਿੱਖ ਨੂੰ ਸੁਨਹਿਰੀ ਬਣਾਉਣ ਦੇ ਲਈ ਅਤੇ ਚੰਗੀ ਰੋਜੀ ਰੋਟੀ ਦੀ ਭਾਲ ਵਾਸਤੇ ਅਮਰੀਕਾ ਗਿਆ ਸੀ ਪਰ ਕੈਂਸਰ ਨਾਮ ਦੀ ਨਾਮੁਰਾਦ ਬਿਮਾਰੀ ਨੇ ਉਸ ਨੂੰ ਅਮਰੀਕਾ ਪਹੁੰਚਦੇ ਹੀ ਆਪਣੀ ਗ੍ਰਿਫਤ ਵਿੱਚ ਲੈ ਲਿਆ ਜਿਸ ਕਾਰਨ ਉਹ ਲੰਬਾ ਸਮਾਂ ਬਿਮਾਰ ਰਹਿਣ ਮਗਰੋਂ ਦਮ ਤੋੜ ਗਿਆ। ਮ੍ਰਿਤਕ ਨੌਜਵਾਨ ਦੇ ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਅੱਖਾਂ ਵਿੱਚ ਕੇਸ ਸੁਪਨੇ ਸਿ ਜਾ ਕੇ ਆਪਣੇ ਪੁੱਤ ਨੂੰ 40 ਲੱਖ ਦਾ ਕਰਜ਼ਾ ਲੈ ਕੇ ਵਿਦੇਸ਼ ਭੇਜਿਆ ਸੀ। ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਉੱਤੇ ਐਡਾ ਵੱਡਾ ਦੁੱਖਾਂ ਦਾ ਪਹਾੜ ਟੁੱਟ ਪਵੇਗਾ। ਵਿਨੋਦ ਦੇ ਪਿਤਾ ਦਾ ਕਹਿਣਾ ਹੈ ਕਿ ਜਿਸ ਵੇਲੇ ਵਿਨੋਦ ਨੂੰ ਉਹਨਾਂ ਨੇ ਅਮਰੀਕਾ ਭੇਜਿਆ ਸੀ ਤਾਂ 7 ਮਹੀਨੇ ਬਾਅਦ ਉਹ ਅਮਰੀਕਾ ਪਹੁੰਚਿਆ ਸੀ। ਕਿਉਂਕਿ 7 ਮਹੀਨੇ ਉਹ ਡੋਂਕੀ ਰਾਹੀ ਜੰਗਲਾਂ ਦੇ ਵਿੱਚੋਂ ਨਿਕਲਿਆ ਸੀ। ਅਤੇ ਲੰਬਾ ਸਫ਼ਰ ਤੈਅ ਕਰਨ ਤੋਂ ਬਾਅਦ ਉਹ ਅਮਰੀਕਾ ਪਹੁੰਚਿਆ ਸੀ ਅਤੇ ਅਮਰੀਕਾ ਪਹੁੰਚਦੇ ਹੀ 1 ਮਹੀਨੇ ਬਾਅਦ ਉਸ ਨੂੰ ਕੈਂਸਰ ਵਰਗੀ ਬਿਮਾਰੀ ਹੋ ਜਾਂਦੀ ਹੈ ਜਿਸਦੇ ਬਾਰੇ ਉਹਨਾਂ ਨੂੰ ਵਿਨੋਦ ਦੇ ਨਾਲ ਰਹਿੰਦੇ ਦੋਸਤਾਂ ਤੋਂ ਪਤਾ ਚੱਲਦਾ ਹੈ ਲੰਬਾ ਸਮਾਂ ਵਿਨੋਦ ਦਾ ਇਲਾਜ ਉਸਦੇ ਦੋਸਤਾਂ ਦੇ ਵੱਲੋਂ ਇੱਕ ਦੂਸਰੇ ਦੀ ਮਦਦ ਨਾਲ ਕਰਵਾਇਆ ਜਾ ਰਿਹਾ ਸੀ ਪਰ ਅਖੀਰ ਇਸ ਬਿਮਾਰੀ ਦੇ ਨਾਲ ਲੜਦੇ-ਲੜਦੇ ਵਿਨੋਦ ਦੀ ਮੌਤ ਹੋ ਗਈ ਰੋਂਦੀ ਹੋਈ ਵਿਨੋਦ ਦੀ ਮਾਂ ਦੀਆਂ ਅੱਖਾਂ ਅੱਜ ਵੀ ਆਪਣੇ ਪੁੱਤ ਨੂੰ ਉਡੀਕ ਰਹੀਆਂ ਹਨ ਜੀ ਆ ਜੀ ਇਮਾਨਤੋ ਮੇਰਾ ਨਾਮ ਕਰਤਾਰ ਸਿੰਘ ਜਿਹੜਾ ਰਹਿਣਾ ਲੋਹੇ ਸ਼ਰਧਿਆਲ ਵਾਲਾ ਤੇ ਬੇਟੇ ਨੂੰ ਵਿਦੇਸ਼ ਕਿਦੋਂ ਭੇਜਿਆ ਸੀ ਗਾ ਅਮਰੀਕਾ ਕੋਲ ਭੇਜਿਆ ਸੀ 2022 ਚ 2022 ਚ 8-9 ਮਹੀਨੇ ਸੀ ਕਿ ਕਿਲੇ ਲਾਫਰ ਜਦੋਂ ਭੇਜਿਆ ਕਿੰਨੇ ਪੈਸੇ ਲੱਗ ਗਏ ਸਭ ਤੋਂ ਜੀ 40 ਲੱਖ ਰੁਪਏ ਲਾਇਆ ਤੇ ਕਿਵੇਂ ਕਿਵੇਂ ਉਹ ਇਹ ਸਾਰਾ ਉਹਨਾਂ ਦੀ ਜਿਹੜੀ ਕੈਪੀਟਲ ਜਿਹੜੀ ਹੋਈ ਉਹ ਕਿੰਨਾ ਹੋਈ ਹੈ ਕੀ ਵ্যালੂ ਹੋਇਆ ਉਹਨਾਂ ਦਾ ਇਹ ਤੋਂ ਗਿਆ ਵਾ ਤੇ ਡੇਢ ਡੇਢ ਮਹੀਨਾ ਕੰਮ ਕੀਤਾ ਵਾ ਉਤਪਾਈ ਪਰਵਲਨ ਆ ਗਈ ਹੈ। ਕੋਈ ਟੈਸਟ ਕਰਾਉਂਦਾ ਰਿਹਾ ਸਰ ਨੇ। ਪਹਿਲੇ ਕੋਈ ਕੁਛ ਨਹੀਂ ਅ ਫਿਰ ਵੱਡਾ ਟੈਸਟ ਕਰਾਇਆ। ਉਹਨਾਂ ਦੱਸਿਆ ਤੇ ਮੈਂ ਕੈਂਸਰ ਬਣ ਗਈ ਹੈ। ਇਹ ਸਾਨੂੰ ਦੱਸਿਆ ਵੀ ਆ ਗੱਲ ਬਣੀ ਫਿਰ ਕਹਿੰਦੇ ਨਹੀਂ ਕਿ ਵਾਪਸ ਆਇਆ ਕਰਨਾ। ਕਹਿੰਦਾ ਮੇਰੇ ਇਥੇ ਇਲਾਜ ਹੋ ਜਾਣਾ ਮਾ ਮੇਰੇ ਨਿਚੋਰਛ ਹੋਈ ਵੀ ਹੈ। ਇਹਦਾ ਵਾਸਤ ਸਾਨੂੰ ਪਤਾ ਸਮਝ ਨਹੀਂ ਆਈ ਕਿ ਕੀ ਹੋਇਆ ਕੀ ਨਹੀਂ ਹੈ। ਗੱਲ ਹੰਦੀ ਰਿੰਦੇ ਦੀ ਗੱਲ ਹੰਦੀ ਰਿੰਦੇ ਦੀ ਆ ਤਾਂ ਬਿਲਕੁਲ ਠੀਕ ਆ ਇਹ ਸਾਨੂੰ ਕਹਿੰਦਾ ਰਿਹਾ ਵਾ ਇੱਕ ਇਹ ਦੱਸਿਆ ਕਿ ਇੱਕ ਕੈਂਸਰ ਦੀ ਜਿਹੜੀ ਬਿਮਾਰੀ ਆ ਉਸ ਬਾਰੇ ਕਿਹਦੇ ਵੱਲੋਂ ਦੱਸਿਆ ਗਿਆ ਸੀ ਤੁਹਾਨੂੰ ਡਾਕਟਰਾਂ ਵੱਲੋਂ ਦੱਸਿਆ ਕਰੇ ਉਹਨਾਂ ਨੇ ਇਹ ਸਾਨੂੰ ਮੁੰਡੇ ਦੱਸਿਆ ਵਾ ਅੱਛਾ ਬੇਟੇ ਨੇ ਦੱਸਿਆ ਕਹਿੰਦਾ ਵੀ ਮਨੂੰ ਆ ਡਾਕਟਰ ਦੱਸਾ ਤੇ ਵੀ ਡਾਕਟਰ ਕਹਿੰਦੇ ਠੀਕ ਕਰ ਦੇਵਾਂਗੇ ਦੇਖੋ ਯਾਰ ਨਹੀਂ ਹੋਇਆ ਜਦੋਂ ਭੇਜਿਆ ਸੀ ਜਾਂ ਫਿਰ ਉਸ ਟਾਈਮ ਕਰਜ਼ਾ ਚੱਕ ਕੇ ਭੇਜਿਆ ਕਰਜ਼ਾ ਚੱਕ ਕੇ ਭੇਜਿਆ ਸੀ ਵਿਆਜ ਦੇ ਪੈਸੇ ਵਿਆਜ ਦੇ ਜੋ ਪੈਸੇ ਇਹਦੇ ਤੇ ਇਕੱਠੇ ਬੰਦਾ ਇਕੱਠਾ ਕਰ ਲੈਂਦਾ ਵਿਆਜ ਵਿੱਚ ਸਾਰੇ ਪੜੇ ਜਾਂ ਉਹ ਬਿਲਕੁਲ ਬਿਲਕੁਲ ਘਰ ਦੇ ਹਾਲਾਤਾਂ ਦੇ ਹਿਸਾਬ ਨਾਲ ਤਾਂ 40 ਲੱਖ ਰੁਪਏ ਬੜੀ ਵੱਡੀ ਰਕਮ ਹੁੰਦੀ ਆ ਤੇ 40 ਲੱਖ ਰੁਪਏ ਹੁਣ ਲੱਗਦਾ ਜੇ ਹੁਣ ਤਾਂ ਇਹ ਵਿਚਾਰ ਕਰਨਾ ਹੈ ਇਸ ਤੋਂ ਵੇਚ ਕੇ ਵਿਚ ਕੋਈ ਕੋਈ ਵਿੱਚ ਹੀ ਆ ਜੀ 40 ਲੱਖ ਰੁਪਏ ਇਸ ਤਰ੍ਹਾਂ ਪੂਰਾ ਹੋਈ ਜਾਵੇ ਇਹ ਤਾਂ ਉਹਨੂੰ ਪੂਰਾ ਕੀ ਹੋਣਾ ਸਾਰੀ ਜ਼ਿੰਦਗੀ ਚ ਉਹਨੇ بیٹے ਉਹਨੂੰ ਵੀ ਗਵਾਲਿਆ ਦੋਟਾ ਗਵਾਲਾ ਤੇ ਜਿਉਂ ਚਾਰ ਕਨਾਲੇ ਕੋਈ ਗਵਾਲੀ ਹੁਣ ਕਿੱਥੋਂ ਖਾਵਾਂ ਵਿਚਾਰ ਕਰਜ਼ਾ ਬਹੁਤ ਹੈ ਸਾਡੇ ਸਿਰ ਤੇ ਇਹ ਲੋਕਾਂ ਨੂੰ ਵਾਂਝੇ ਵਾਂਗੂ ਕੀ ਕਰਦੇ ਆ ਸਰਕਾਰ ਨੂੰ ਕੁਝ ਜਿਆਦਾ ਚਾਹੀਦਾ ਇਹ ਕਹਿਣਾ ਵੀ ਤੂੰ ਸਾਰੀ ਸਹੂਲਤ ਕਰਨ ਸਾਰੀ ਕੋਈ ਮਦਦ ਕੀਤੀ ਜਾਵੇ ਉਹ ਜਾਨ ਵਾਲਾ ਤਾਂ ਚਲਾ ਗਿਆ ਚਲੋ ਇਹ ਦੇਖ ਲਾਤ ਕੋਈ ਨਾਮ ਕੀ ਹੈ ਦੱਸ ਸੁਨਤਾ ਜਿਹੜੇ ਬੇਟੇ ਜਿਹੜੀ ਮੋਟ ਗਈਏ ਵਿਦੇਸ਼ ਜਾ ਕੇ ਉਸ ਬਾਰੇ ਕੀ ਕੋਈ ਜਾਣਕਾਰੀ ਹੈ ਜਿਹੜੇ ਸੁਪਨੇ ਲੈ ਕੇ ਜਰਾ ਸੁੱਟ ਗਿਆ ਗਿਆ ਸੀ ਘਾਟੇ ਕੰਨੋਂ ਸੁਪਨੇ ਲੈ ਤੇ ਗਰੀਬੀ ਸੀ ਕਹਿੰਦਾ ਸੀ ਮੈਂ ਗਰੀਬੀ ਦੂਰ ਕਰ ਜਾਣਾ ਮੈਨੂੰ ਭੇਜੋ ਅਸੀਂ ਕਿਹਾ ਪਤਾ ਆਪਣੇ ਕੋਲ ਕੋਈ ਚ ਵੀ ਨਹੀਂ ਆਪਾਂ ਕਸਕੇ ਨੂੰ ਭੇਜਾਂ ਉਹ ਕਹਿੰਦਾ ਨਹੀਂ ਤੁਸੀਂ ਜੋ ਪੇਜੋ ਮੈਨੂੰ ਕਿਦੂ ਖੜੋ ਪੈਸੇ ਅਸੀਂ ਫਿਰ ਕੀਤਾ ਚਾਰਕ ਨਾਲ ਪਹਿਲੀ ਵਾਰੀ ਸੀ ਫਿਰ ਕੋਈ ਖੜੇ ਸਾਰਿਆਂ ਕੋਲ ਥੋੜੇ ਥੋੜੇ ਕਰਕੇ ਫਿਰ ਅਸੀਂ ਭੇਜ ਦਿੱਤਾ 7 ਮਹੀਨਿਆਂ ਨੂੰ ਰਸਤੇ ਚ ਲੱਗ ਗਏ ਸੀ ਫਿਰ ਪਹੁੰਚਾ ਬੜੀ ਮੁਸ਼ਕਲ ਪਹੁੰਚਿਆ ਸੀ ਨੌ ਕਿਲਾ ਤੇ ਗਿਆ ਸੀ ਤੇ ਐਡਮਿਨਾਈ ਕੰਮ ਕੀਤਾ ਸੀ ਤੇ ਪ੍ਰੋਬਲਮ ਆ ਗਈ। ਫਿਰ ਹਸਪੀਟਲ ਗਿਆ ਉੱਥੇ ਟੈਸਟ ਕਰਾਏ ਸੀ। ਤੇ ਕਹਿੰਦਾ ਮੈਨੂੰ ਆਰ ਕੋਸ਼ਾ ਆ ਗਿਆ ਜੇ। ਮੈਂ ਕਿਹਾ ਸੀ ਪੁੱਤ ਘਰ ਆ ਜਾ ਤੂੰ। ਅਸੀਂ ਬਾਅਦ ਕਰਾ ਲਵਾਂਗੇ ਤੇਰਾ ਮੰਗ ਕੇ ਕਿ ਦੁਇਲਾਜ ਕਰਾ ਲਵਾਂਗੇ। ਕਹਿੰਦਾ ਨਹੀਂ ਮੰਮੀ ਉੱਥੇ ਨਹੀਂ ਲਾਜ ਹੈਗਾ ਇੱਥੇ ਲਾਜ ਹੈਗਾ। ਅਸੀਂ ਕਿਉਂ ਲਾਜ ਹੁੰਦਾ ਹੈ। ਪਰ ਨਹੀਂ ਮੇਰੇ ਪੁੱਤ ਨੂੰ ਲਾਜ ਨਹੀਂ ਆਵੇ। ਦੋ ਸਾਲ ਬਿਮਾਰੀ ਨਾਲ ਲੜਦਾ ਰਿਹਾ ਬਹੁਤ ਵੱਜਾ ਬਹੁਤ ਉਹਨੇ ਇਲਾਜ ਕਰਾਇਆ ਨਹੀਂ ਹੋਇਆ ਇਲਾਜ ਸਾਨੂੰ ਨਹੀਂ ਦੱਸਦਾ ਸੀ ਵੀ ਮੈਂ ਜ਼ਿਆਦਾ ਹੋ ਗਿਆ ਕਿਸੇ ਨੂੰ ਦੱਸਾ ਸੀ ਵੀ ਮੈਨੂੰ ਆ ਪ੍ਰੋਬਲਮ ਉਤਾਂ ਚੜ ਗਈ ਮੇਰੇ ਛਾਤੀ ਤੇ ਚੜ ਗਈ ਸਾਨੂੰ ਫਿਰ ਮੈਨੂੰ ਪਤਾ ਲੱਗਾ ਇਹ ਤਾਂ ਕਰੇ ਕਿ ਉਹ ਸੂਰਾ ਹੋ ਗਿਆ ਉਹਨੇ ਸਾਨੂੰ ਦੱਸਿਆ ਨਾ ਪ੍ਰੋਬਲਮ ਜ਼ਿਆਦਾ ਹੋ ਗਈ ਸਾਨੂੰ ਕੁਛ ਨਹੀਂ ਕਰ ਪਾਇਆ ਜਿਹੜੀ ਜਿਹੜੀ ਆ ਉੱਥੇ ਧਿਆੰਦੀ ਉਹਨਾਂ ਜਿਹੜੇ ਨਿਕਲਦੇ ਉਹ ਕਿਸ ਤਰ੍ਹਾਂ ਦੇ ਨਾਲ ਫਿਰ ਉਹ ਰਿਸ਼ਤੇਦਾਰ ਸੀਗੇ ਰਿਸ਼ਤੇਦਾਰ ਨੇ ਮੁੰਡੇਆਂ ਨਾਲ ਕਿੰਨਾ ਨਾਲ ਰਹਿੰਦਾ ਸੀ ਉਹਨਾਂ ਨਾਲ ਪਕੀਤੀ ਹੈ ਇਕੱਠੇ ਕੁੱਤੇ ਪੈਸੇ ਪਤਾ ਨਹੀਂ ਕਿਵੇਂ ਕੀਤੇ ਨੇ ਫਿਰ ਉਹਨਾਂ ਤੇਜ ਦਿੱਤੀ ਹੈ ਅੱਜ ਉਹਨਾਂ ਦਾ ਵੀ ਤਾਂ ਮਾਦ ਕਰਨੇ ਕਿੰਨਾ ਸਾਨੂੰ ਮੂਹ